ਜੇਕਰ ਤੁਸੀਂ ਵੀ ਥ੍ਰੀ ਵੀਲਰ 'ਚ ਬੈਠ ਕੇ ਫਿਲੌਰ ਤੋਂ ਲੁਧਿਆਣੇ ਆਉਂਦੇ ਜਾਂਦੇ ਹੋ, ਖਾਸ ਤੌਰ ਤੇ ਔਰਤਾਂ ਸਾਵਧਾਨ ਹੋ ਜਾਣ। ਸਵਾਰੀਆਂ ਢੋਣ ਦੀ ਆੜ 'ਚ ਨੈਸ਼ਨਲ ਹਾਈਵੇ ਤੇ ਲੁਟੇਰਿਆਂ ਦਾ ਇੱਕ ਲੁਟੇਰਾ ਗਰੋਹ ਸਰਗਰਮ ਹੈ। ਜੇ ਮੌਕਾ ਮਿਲਦੇ ਹੀ ਚੱਲਦੇ ਥ੍ਰੀ ਵੀਲਰ 'ਚ ਤੇਜ਼ਧਾਰ ਹਥਿਆਰਾਂ ਦੇ ਜ਼ੋਰ ਤੇ ਔਰਤਾਂ ਤੋਂ ਸਭ ਕੁਝ ਲੁੱਟ ਲੈਂਦੇ ਨੇ। ਅਜਿਹਾ ਹੀ ਇੱਕ ਤਾਜ਼ਾ ਮਾਮਲਾ ਸਵੇਰੇ Ludhiana ਤੋਂ ਫਿਲੌਰ ਤੇ ਵੱਲ ਆਉਂਦੇ ਨੈਸ਼ਨਲ ਹਾਈਵੇ ਦੇ ਸਾਹਮਣੇ ਆਇਆ, ਜਦੋਂ ਇੱਕ ਮਹਿਲਾ ਆਟੋ 'ਚ ਬਹਿ ਕੇ ਫਿਲੌਰ ਆਉਣ ਲੱਗੀ ਤਾਂ ਪੀੜਤ ਮੁਤਾਬਿਕ ਉਸ ਆਟੋ 'ਚ ਪਹਿਲਾਂ ਹੀ ਚਾਲਕ ਤੋਂ ਇਲਾਵਾ ਤਿੰਨ ਲੜਕੇ ਬੈਠੇ ਸਨ। ਰਾਹ 'ਚ ਇੱਕ ਲੜਕੇ ਨੇ ਬਾਥਰੂਮ ਜਾਣ ਨੂੰ ਬੋਲਿਆ, ਆਟੋ ਰੁਕਵਾ ਲਿਆ। ਜਿਉਂ ਹੀ ਉਹ ਵਾਪਸ ਆਇਆ, ਲੁਟੇਰਿਆਂ ਨੇ ਜੋ ਮਹਿਲਾ ਪਹਿਲਾਂ ਸਾਈਡ ਤੇ ਬੈਠੀ ਸੀ ਉਸ ਨੂੰ ਵਿਚਕਾਰ ਕਰ ਦਿੱਤਾ। ਥੋੜਾ ਅੱਗੇ ਜਾਂਦੇ ਹੀ ਤਿੰਨ ਲੁਟੇਰਿਆਂ ਤੇਜ਼ਧਾਰ ਹਥਿਆਰਾਂ ਕੱਢ ਕੇ ਔਰਤ ਨੂੰ ਉਸਦੇ ਦੀ ਗਲੇ 'ਚ ਪਾਈ ਹੋਈ ਚੁੰਨੀ ਨਾਲ ਬੰਨ੍ਹਣ ਦੀ ਕੋਸ਼ਿਸ਼ ਕੀਤੀ। ਦਲੇਰੀ ਦਿਖਾਉਂਦੇ ਹੋਏ ਔਰਤ ਉਹਨਾਂ ਲੁਟੇਰਿਆਂ ਨਾਲ ਭਿੜ ਗਈ ਤੇ ਚੱਲਦੇ ਆਟੋ ਤੋਂ ਮਦਦ ਮੰਗਣ ਲਈ ਬਾਹਰ ਲਟਕ ਗਈ। ਔਰਤ ਨੂੰ ਇਸ ਹਾਲਤ 'ਚ ਦੇਖ ਕੇ ਜਾਂਦੇ ਲੋਕਾਂ ਨੇ ਆਟੋ ਰੁਕਵਾਉਣ ਲਈ ਉਸਦੇ ਅੱਗੇ ਆਪਣੀ ਗੱਡੀ ਲਗਾਉਣ ਦੀ ਕੋਸ਼ਿਸ਼ ਕੀਤੀ ਤਾਂ ਲੁਟੇਰੇ ਕਾਰਾਂ ਨੂੰ ਟੱਕਰ ਮਾਰਦੇ ਹੋਏ ਅੱਗੇ ਵਧਦੇ ਰਹੇ। ਇਹਨਾਂ ਲੁਟੇਰਿਆਂ ਦੇ ਪਿੱਛੇ ਉਕਤ ਪੱਤਰਕਾਰ ਆ ਰਿਹਾ ਸੀ, ਜਿਸਨੇ ਪੂਰੀ ਘਟਨਾ ਨੂੰ ਆਪਣੇ ਕੈਮਰੇ 'ਚ ਰਿਕਾਰਡ ਕਰ ਲਿਆ। ਕੁਝ ਹੀ ਦੂਰੀ ਤੇ ਜਾ ਕੇ ਤੇਜ਼ ਰਫ਼ਤਾਰ ਆਟੋ ਪਲਟ ਗਿਆ, ਜਿਸ ਨਾਲ ਦੋ ਲੁਟੇਰੇ ਜ਼ਖਮੀ ਹੋ ਗਏ, ਜਦੋਂ ਕਿ ਤੀਜਾ ਉਹਨਾਂ ਦਾ ਸਾਥੀ ਸੀ ਜੋ ਉਹ ਫਰਾਰ ਹੋ ਗਿਆ। ਇਸ ਘਟਨਾ 'ਚ ਪੀੜਤ ਔਰਤ ਦੀ ਜਾਨ ਜਾਂਦੇ ਜਾਂਦੇ ਬਚੀ। ਜੇਕਰ ਆਟੋ ਮਹਿਲਾ ਦੇ ਵੱਲ ਪਲਟ ਜਾਂਦਾ ਤਾਂ ਉਹ ਹੇਠਾਂ ਦੱਬ ਜਾਂਦੀ ਤੇ ਦੋਵੇਂ ਲੁਟੇਰਿਆਂ ਦੀ ਪਹਿਲਾਂ ਲੋਕਾਂ ਨੇ ਖੂਬ ਛਿੱਤਰ ਪਰੇਡ ਕੀਤੀ, ਜਿਨ੍ਹਾਂ ਨੂੰ ਬਾਅਦ 'ਚੋਂ ਪੁਲਿਸ ਦੇ ਹਵਾਲੇ ਕਰ ਦਿੱਤਾ। ਇਸ ਘਟਨਾ 'ਚ ਪੀੜਤ ਮਹਿਲਾ ਵੀ ਜ਼ਖਮੀ ਹੋਈ ਹੈ, ਜਿਸ ਦੀ ਜਾਨ ਵੀ ਜਾਂਦੇ ਜਾਂਦੇ ਬਚੀ ਹੈ। ਲੋਕਾਂ ਦਾ ਕਹਿਣਾ ਹੈ ਕਿ ਔਰਤਾਂ ਨੂੰ ਖੁਦ ਨੂੰ ਸਮਝਾਉਣਾ ਚਾਹੀਦਾ ਹੈ। ਲੋਕਲ ਸ਼ਹਿਰ 'ਚ ਆਉਣ ਜਾਣ ਲਈ ਤਾਂ ਆਟੋ ਸਹੀ ਹੈ, ਪਰ ਦੂਜੇ ਸ਼ਹਿਰਾਂ ਤੱਕ ਜਾਣ ਲਈ ਬੱਸਾਂ ਦੀ ਹੀ ਵਰਤੋਂ ਕਰਨੀ ਚਾਹੀਦੀ ਹੈ। ਹਾਲਾਂਕਿ ਔਰਤਾਂ ਦਾ ਸਰਕਾਰ ਵੱਲੋਂ ਕਿਰਾਇਆ ਵੀ ਫ੍ਰੀ ਹੈ।
ਦੂਜਾ ਸਾਡਾ ਇੱਥੇ ਜਿਹੜਾ ਹੈਗਾ ਇੱਕ ਤਾਂ ਜਿਹੜੇ ਨ- ਅਸੀਂ ਦੋ ਬੰਦੇ ਹੋਰ ਕਾਬੂ ਕੀਤੇ ਆ, ਜਿਹੜੇ ਵੈਸੇ ਲੋਕਾਂ ਦੀ ਮਦਦ ਨਾਲ ਹੀ ਮਿਲਿਆ ਸਾਨੂੰ, ਜਿਹੜਾ ਮਲਹੋਤਰਾ ਪੈਲੇਸ ਕੋਲੇ ਕੱਲ੍ਹ ਵਾਰਦਾਤ ਹੋਈ ਸੀਗੀ ਸ਼ਾਮ ਦੀ। ਸੋ ਅਸੀਂ ਲੋਕਾਂ ਦਾ ਧੰਨਵਾਦ ਵੀ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਨੇ ਅ, ਤੁਰੇ ਜਾਂਦੇ ਆ ਉੱਥੇ ਦੇਖਿਆ ਕਿ ਇੱਕ ਲੜਕੀ ਮਦਦ ਮੰਗ ਰਹੀ ਸੀ ਤੇ ਉਹਨੇ ਕੰਟੈਕਟ ਕੀਤਾ ਕਾਰ ਵਾਲੇ ਨੇ, ਤੇ ਇਮੀਡੀਏਟ ਸਾਡੀ ਫੋਰਸ ਨੇ ਜਾ ਕੇ ਉੱਥੇ ਸਾਡੇ ਐਸਐਚਓ ਸਾਹਿਬ ਨੇ ਉਹਨੂੰ ਫੜ ਲਿਆ ਤੇ ਉਹ 'ਚੋਂ ਤਿੰਨ ਮੋਬਾਈਲ ਤੇ ਇੱਕ ਦਾਤ ਲੋਹਾ ਤੇ ਇੱਕ ਆਟੋ ਉਹ ਅਸੀਂ ਰਿਕਵਰ ਕੀਤਾ।
ਰਿਸਪੌਂਸ ਕੀਤਾ ਮੌਕੇ 'ਤੇ ਜਾ ਕੇ, ਸਭ ਤੋਂ ਵੱਡੀ ਗੱਲ ਇਹ ਆ।
ਉਹਦੇ 'ਚ ਹੈਗੇ ਨੇ ਮੋਹਿਤ ਉਰਫ ਮਨੂ ਤੇ ਦੂਜਾ ਹੈਗਾ ਡਿੰਪਲ ਮੱਕੜ ਉਰਫ ਬੰਟੀ, ਇਹ ਗ੍ਰਿਫਤਾਰ ਕੀਤੇ।
ਸਰ, ਆਟੋ ਇਹਨਾਂ ਦਾ ਆਪਣਾ ਸੀ ਜਿਸ 'ਚ ਇਹਨਾਂ ਨੇ ਵਾਰਦਾਤ ਨੂੰ?
ਹਾਂਜੀ, ਆਟੋ ਆਪਦਾ ਸੀਗਾ, ਉਹਦੇ 'ਚ ਹੀ ਬਿਠਾ ਕੇ ਲੈ ਕੇ ਜਾ
ਸਰ, ਇਹ ਕੋਈ ਨਏ ਆਟੋ ਵੀ ਹੈਗੇ ਜੀ?
ਪਹਿਲਾਂ ਵੀ ਸਰ ਮਾਮਲੇ
ਉਹ ਹੁਣ ਹੁਣੇ ਫੜੇ ਆ, ਅਸੀਂ ਤੁਹਾਨੂੰ ਸਾਰਾ ਕੁਝ ਦੱਸ ਦਾਂਗੇ ਹੋਰ ਕਿਹੜੀਆਂ ਵਾਰਦਾਤਾਂ ਹੋਈਆਂ। ਤੇ ਇਹ ਦੋ ਜਾਣੇ ਸੀਗੇ।
ਕਿੰਨੇ ਬੰਦੇ ਸੀਗੇ ਟੋਟਲ ਆਟੋ 'ਚ? ਦੋ ਸਰ, ਲੇਡੀ ਨੂੰ ਇਹਨਾਂ ਨੇ ਬਿਠਾਇਆ ਕਿੱਥੇ ਸੀ?
ਇਹ ਹੁਣ ਸਾਰਾ ਤੁਹਾਨੂੰ ਦੱਸ ਦਾਂਗੇ ਸਾਰਾ ਰਿਕਵਰੀ ਕਰਕੇ।
ਇਹ ਉਹੀ ਆਟੋ ਵਾਲੇ ਤਾਂ ਨਹੀਂ ਜਿਹੜੇ ਇਹ ਰੈਕੀ ਕਰਦੇ ਹੁੰਦੇ ਸੀ ਪਹਿਲਾਂ, ਜਿਹੜੇ ਗਾਂਧੀ ਨਗਰ ਦੇ ਵਿੱਚ ਬਿਠਾਉਂਦੇ ਸੀ ਸਵਾਰੀਆਂ, ਫਿਰ ਉਹ
ਲੇਡੀ ਵੀ ਇਕੱਲੀ ਸੀਗੀ ਵਿੱਚ ਬੈਠੀ ਜਾਂ ਕੋਈ ਹੋਰ?
ਨਹੀਂ ਨਹੀਂ ਉਹ
ਪੈਸੇ ਖੋਹਦੇ ਸੀ?
ਨਹੀਂ ਨਹੀਂ,
ਉਹ ਨਹੀਂ ਹੈਗਾ, ਉਹ ਨਹੀਂ।
ਉਹਨਾਂ ਗੈਂਗ ਨਾਲ ਸੰਬੰਧ ਤਾਂ ਨਹੀਂ ਇਹਨਾਂ ਦਾ?
ਉਹ ਗੱਲ ਨਹੀਂ, ਉਹ ਨਹੀਂ ਸਵਾਲ,
ਨਹੀਂ ਨਹੀਂ, ਉਹ ਨਹੀਂ।
ਇਹ ਵੀ ਚਿੱਟੇ ਦੇ ਆਦੀ ਨੇ ਜੀ ਦੋਨੇ।
ਪ੍ਰਵਾਸੀ ਨਹੀਂ ਨਹੀਂ, ਇਹਨਾਂ ਤੇ ਕੋਈ ਵਾਰਦਾਤ ਸਾਨੂੰ ਸਾਹਮਣੇ ਨਹੀਂ।
ਸਰ, ਟੋਟਲ ਬੰਦੇ ਉੱਥੇ ਤਿੰਨ ਸੀਗੇ ਜੀ? ਉੱਥੇ ਲੋਕ ਤਾਂ ਤਿੰਨ ਕਹਿ ਰਹੇ ਸੀਗੇ ਆਟੋ 'ਚ।
ਇੱਕ ਭੱਜ ਗਿਆ।
ਇੱਕ ਭੱਜ ਗਿਆ ਸੀਗਾ ਜੀ।
ਇੱਕ ਵਾਰ।
ਅੱਛਾ, ਉਹ ਹਜੇ ਫਰਾਰ ਹੀ ਹੈ, ਮਤਲਬ ਹਜੇ ਫੜਿਆ ਨਹੀਂ ਗਿਆ।
ਜੀ ਜੀ।
ਹਾਂਜੀ ਹਾਂਜੀ, ਮੁਕੱਦਮੇ ਇਹਨਾਂ ਤੇ ਵੀ ਹੈਗੇ ਆ ਪਹਿਲਾਂ ਤੇ, ਪਰ ਐਨ ਡੀ ਪੀ ਐਸ ਦੇ ਨਹੀਂ ਹੈਗੇ।
ਇਹ ਇਹ ਲੁਧਿਆਣੇ ਦੇ ਰਹਿਣ ਵਾਲੇ ਜੀ ਬੇਸਿਕਲੀ ਜਾਂ ਕਿਤੇ ਹੋਰ ਦੇ ਸਰ ਆਏ ਪ੍ਰਵਾਸੀ ਵਗੈਰਾ?
ਜਿਹੜਾ ਰਾਘਵ ਹੈ, ਇਹ ਤਾਂ ਤਰਨ ਤਾਰਨ ਦਾ ਸੀਗਾ, ਜਿਹੜਾ ਪਹਿਲੀ ਵਾਰਦਾਤ ਆਇਆ।
ਉਹ ਤਾਂ ਪਹਿਲੇ ਵਾਲੇ ਹੋ ਗਿਆ ਸਰ, ਦੂਜੇ ਵਾਲਾ ਆਟੋ ਵਾਲੇ ਸਰ।
ਇਹ ਵਾਲਾ ਇਹਨਾਂ ਦਾ ਹਜੇ ਚੈੱਕ ਕਰਨਾ ਐਸ ਐਚ ਓ ਸਾਹਿਬ ਸੁਭਾਸ਼ ਨਗਰ ਦੇ।
ਸੁਭਾਸ਼ ਨਗਰ ਦੇ।
ਸਰ, ਲੇਡੀ ਕਿੱਥੇ ਦੀ ਰਹਿਣ ਵਾਲੀ ਹੈ?
ਲੇਡੀ ਵੀ ਪ੍ਰਵਾਸੀ ਹੈਗੀ ਸੀ।
ਪ੍ਰਵਾਸੀ।
ਹਾਂਜੀ, ਲੁਧਿਆਣਾ ਢੰਡਾਰੀ ਕੋਲ।
ਪ੍ਰਵਾਸੀ, ਇੱਥੇ ਲੁਧਿਆਣੇ ਦੀ ਹੈ? ਸਰ, ਪਤਾ ਲੱਗਿਆ ਕਿੱਥੇ ਕਿੱਥੋਂ ਉਹਨੂੰ ਲੇਡੀ ਨੂੰ ਬਿਠਾਇਆ ਸੀ ਤੇ ਕਿੱਥੇ ਉਹਨੇ ਜਾਣਾ ਸੀ?
ਜਲੰਧਰ ਬਾਈ ਜਲੰਧਰ ਬਾਈ ਜਲੰਧਰ ਬਾਈ।
ਇਹ ਤੁਹਾਨੂੰ ਦੱਸ ਦਿੰਦੇ ਜਲੰਧਰ ਬਾਈਪਾਸ ਤੋਂ ਹੀ ਕੀਤਾ ਸੀ, ਉੱਥੇ ਮਲਹੋਤਰਾ ਪੈਲੇਸ ਤੱਕ ਹੀ ਜਾ ਕੇ ਹਜੇ ਉੱਥੇ ਹੀ ਇਹਨਾਂ ਨੇ ਕਰ ਲਿਆ ਸੀ, ਇੱਕ ਡੇਢ ਕਿਲੋਮੀਟਰ 'ਚ ਹੀ ਇਹਨਾਂ ਨੇ।
ਠੀਕ ਹੈ ਸਰ, ਕੱਲੀ ਲੇਡੀ ਸੀਗੀ ਆਟੋ ਦੇ ਵਿੱਚ? ਮਤਲਬ ਤਿੰਨ ਬੰਦੇ ਉਹ ਤੇ ਇੱਕ ਲੇਡੀ ਵਾ,
ਨਹੀਂ, ਇਹਦੇ ਨਾਲ ਹੋਰ ਵੀ ਫੈਮਿਲੀ ਸੀ, ਇਹਦੇ ਨਾਲ ਕੋਈ ਸੀਗੇ, ਫੈਮਿਲੀ ਸੀ।
ਹੈ ਫੈਮਿਲੀ ਫੈਮਿਲੀ ਬੱਚੇ ਸੀ।
ਫੈਮਿਲੀ ਸੀਗੀ ਪੂਰੀ। ਤੇ ਸਰ, ਕੁਝ ਖੋਇਆ ਵੀ ਸੀਗਾ ਜਾਂ ਕੋਸ਼ਿਸ਼ ਹੀ ਕੀਤੀ ਜਾ ਰਹੀ?
ਮੋਬਾਈਲ ਖੋਇਆ ਸੀ, ਮੋਬਾਈਲ ਮੋਬਾਈਲ ਖੋਇਆ ਸੀ ਮੋਬਾਈਲ, ਪਰ ਇਹਦੇ ਕੋਲੇ ਹੋਰ ਵੀ ਇਹਨਾਂ ਨੇ ਦੋ ਹੋਰ ਬਰਾ- ਬਰਾਮਦ ਹੋਏ ਆ, ਉਹ ਸਾਰੀ ਤਫਤੀਸ਼ ਤੁਹਾਨੂੰ ਦੱਸ ਦਾਂਗੇ।
ਹਾਂਜੀ, ਮੋਬਾਈਲ ਖੋਇਆ।
ਲੇਡੀਜ਼ ਦੇ ਆ ਸਰ, ਇੱਕ ਵਿਆਹ ਦੇ ਵਿੱਚ ਹੋਈ ਹੈ ਜੀ ਚੋਰੀ, ਉਹਦੀ ਸੀਸੀਟੀਵੀ ਲਗਾਤਾਰ ਵਾਇਰਲ ਹੋ ਰਹੀ ਆ।
ਨਹੀਂ, ਉਹਦਾ।